ਕਿੰਨੀ ਉਮਰ ਸੀ ਜਦੋਂ ਪੋਲੀਓ ਹੋਇਆ?
ਲਗਭਗ ਮੈਡਮ ਢਾਈ ਤਿੰਨ ਸਾਲ, ਛੋਟਾ ਹੁੰਦਾ ਸੀਗਾ ਬਚਪਨ 'ਚ। ਮੰਮੀ ਡੈਡੀ ਦੱਸਦੇ ਸੀਗੇ ਵੀ ਤੂੰ ਉਸ ਟਾਈਮ ਚੱਲਦਾ ਫਿਰਦਾ ਹੁੰਦਾ ਸੀਗਾ, ਬੁਖਾਰ 'ਚ ਡਾਕਟਰ ਤੋਂ ਟੀਕਾ ਲੱਗਾ, ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਹੋਈ।
ਤਾਂ ਫਿਰ ਕੋਈ ਨੌਕਰੀ ਦੀ ਆਸ ਨਹੀਂ ਰੱਖੀ ਸਰਕਾਰ ਤੋਂ?
ਆਸ ਤਾਂ ਬਹੁਤ ਰੱਖੀ ਹੈ ਮੈਡਮ, ਆਪਣੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਅਦਾਰੇ ਆ, ਮੈਂ ਹਰ ਜਗ੍ਹਾ ਆਪਣਾ ਨਾਮ ਦਰਜ ਕਰਾਇਆ ਵਾ, ਪਰ ਮੈਨੂੰ ਉੱਥੋਂ ਕੋਈ ਲੈਟਰ ਜਾਂ ਆਫਰ ਕੋਈ ਨਹੀਂ ਆਈ ਮੈਡਮ। ਨਾ ਕੋਈ ਸਰਕਾਰੀ ਐਮ ਐਲ ਏ ਜਾਂ ਐਮ ਪੀ ਨੇ ਹਰ ਵਾਰ ਬਣਨ ਤੋਂ ਪਹਿਲਾਂ ਕਹਿ ਦਿੰਦੇ ਤੁਹਾਡਾ ਕੁਛ ਕਰਾਂਗੇ ਜੀ, ਉਸ ਤੋਂ ਬਾਅਦ ਕੋਈ ਨਹੀਂ ਸੁਣਦਾ ਜੀ। ਫਿਰ ਇਹਦੇ ਨਾਲੋਂ ਜ਼ਿਆਦਾ ਬੈਟਰ ਹੁੰਦੇ ਮੈਡਮ, ਚੱਲਦਾ ਫਿਰਦਾ ਹੁੰਦਾ, ਕੋਈ ਵਧੀਆ ਜੋਬ ਪ੍ਰਾਈਵੇਟ ਕਿਤੇ ਵੀ ਕਰ ਸਕਦਾ ਸੀਗਾ। ਹੁਣ ਪ੍ਰਾਈਵੇਟ ਜੋਬ ਤੁਹਾਨੂੰ ਪਤਾ ਹੈ ਇੱਦਾਂ ਹੈਂਡੀਕੈਪ ਹੋਣ ਕਰਕੇ ਕੋਈ ਦਿੰਦਾ ਨਹੀਂ ਜੋਬ ਜੀ। ਸਰਕਾਰ ਤੋਂ ਮੈਂ ਇਹੀ ਕਰਦਾ ਜੀ, ਸਾਡੇ ਵਰਗੇ ਬੰਦਿਆਂ ਦਾ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਜੀ, ਅਤੇ ਕੋਈ ਦੇਖ ਕੇ ਉਹਨਾਂ ਨੂੰ ਛੋਟੀ ਮੋਟੀ ਜਿੱਦਾਂ ਦੀ ਕੁਆਲੀਫਿਕੇਸ਼ਨ ਹੈ ਜੋਬ ਦੇਣੀ ਚਾਹੀਦੀ ਉਹਨਾਂ ਨੂੰ ਪਹਿਲ ਦੇ ਆਧਾਰ।
ਸਰ, ਮਾਂ-ਬਾਪ ਬਿਮਾਰ ਆ ਤੁਹਾਡੇ, ਤਾਂ ਕਿੰਨਾ ਕੁ ਦੁੱਖ ਹੁੰਦਾ ਦੇਖ ਕੇ?
ਦੁੱਖ ਤਾਂ ਹੁੰਦਾ ਮੈਡਮ, ਕਿਉਂਕਿ ਦੁੱਖ ਇਸ ਕਰਕੇ ਹੁੰਦਾ ਕੋਈ ਜ਼ਿਆਦਾ ਮੈਂ ਉਹਨਾਂ ਦਾ ਹਾਈ ਫਾਈ ਜਾਂ ਵਧੀਆ ਹਸਪੀਟਲ 'ਚ ਮਹਿੰਗਾ ਹੋਣ ਕਰਕੇ ਮੈਂ ਇਲਾਜ ਨਹੀਂ ਕਰਾ ਸਕਦਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਮੈਡਮ।
ਸਰ, ਕਿਵੇਂ ਹੋ?
ਠੀਕ ਠਾਕ ਮੈਡਮ।
ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਰਾਜੂ ਮੈਡਮ।
ਸਰ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਤਾਂ ਮੈਡਮ ਕਾਫੀ ਸਾਲ ਹੋ ਗਏ ਨੇ ਲਗਭਗ।
ਸਰ, ਪੈਰਾਂ ਨੂੰ ਕੀ ਹੋਇਆ ਸੀ?
ਪੈਰਾਂ ਮੈਡਮ ਬਚਪਨ 'ਚ ਪੋਲੀਓ ਹੋ ਗਿਆ ਸੀ।
ਕਿੰਨੀ ਉਮਰ ਸੀ ਜਦੋਂ ਪੋਲੀਓ ਹੋਇਆ?
ਲਗਭਗ ਮੈਡਮ ਢਾਈ ਤਿੰਨ ਸਾਲ, ਛੋਟਾ ਹੁੰਦਾ ਸੀਗਾ ਬਚਪਨ 'ਚ। ਮੰਮੀ ਡੈਡੀ ਦੱਸਦੇ ਸੀਗੇ ਵੀ ਤੂੰ ਉਸ ਟਾਈਮ ਚੱਲਦਾ ਫਿਰਦਾ ਹੁੰਦਾ ਸੀਗਾ, ਬੁਖਾਰ 'ਚ ਡਾਕਟਰ ਤੋਂ ਟੀਕਾ ਲੱਗਾ, ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਹੋਈ।
ਤਾਂ ਸਰ, ਇਸ ਨਾਲ ਗੁਜ਼ਾਰਾ ਹੋ ਜਾਂਦਾ ਤੁਹਾਡੇ ਘਰ ਦਾ?
ਮੈਡਮ ਮਹਿੰਗਾਈ ਤਾਂ ਬਹੁਤ ਆ, ਗੁਜ਼ਾਰਾ ਤਾਂ ਕਰਨਾ ਪੈਂਦਾ।
ਸਰ, ਮਾਂ-ਬਾਪ ਬਿਮਾਰ ਆ ਤੁਹਾਡੇ, ਤਾਂ ਕਿੰਨਾ ਕੁ ਦੁੱਖ ਹੁੰਦਾ ਦੇਖ ਕੇ?
ਦੁੱਖ ਤਾਂ ਹੁੰਦਾ ਮੈਡਮ, ਕਿਉਂਕਿ ਦੁੱਖ ਇਸ ਕਰਕੇ ਹੁੰਦਾ ਕੋਈ ਜ਼ਿਆਦਾ ਮੈਂ ਉਹਨਾਂ ਦਾ ਹਾਈ ਫਾਈ ਜਾਂ ਵਧੀਆ ਹਸਪੀਟਲ 'ਚ ਮਹਿੰਗਾ ਹੋਣ ਕਰਕੇ ਮੈਂ ਇਲਾਜ ਨਹੀਂ ਕਰਾ ਸਕਦਾ ਉਹਨਾਂ ਦਾ।
ਤਾਂ ਉਹਨਾਂ ਦਾ ਇਲਾਜ ਕਿਵੇਂ ਹੁੰਦਾ?
ਜੋ ਵੀ ਮੈਡਮ ਇੱਥੋਂ ਕਰਦਾ ਕਮਾਉਣਾ, ਉਸ ਦੇ ਨਾਲ ਜੋ ਵੀ ਡਾਕਟਰ ਤੋਂ ਉਹਨਾਂ ਦੀ ਇਲਾਜ ਕਰਵਾਉਣਾ ਰਹਿਣਾ।
ਇਸ ਹਾਲਤ ਦੇ ਵਿੱਚ ਕੰਮ ਕਰਨਾ ਔਖਾ ਨਹੀਂ ਲੱਗਦਾ?
ਔਖਾ ਤਾਂ ਲੱਗਦਾ ਮੈਡਮ, ਪਰ ਹੁਣ ਕਰਨਾ ਕੀ ਕੀ ਕਰ ਸਕਦੇ ਹਾਂ, ਕਰਨਾ ਪੈਂਦਾ ਮਜਬੂਰੀ 'ਚ ਮੈਡਮ। ਜਿੰਨਾ ਹੁੰਦਾ ਮੈਂ ਕਰ ਲੈਂਦਾ ਜੀ।
ਪੜ੍ਹੇ ਕਿੰਨੇ ਹੋ?
Plus two madam.
ਤਾਂ ਫਿਰ ਕੋਈ ਨੌਕਰੀ ਦੀ ਆਸ ਨਹੀਂ ਰੱਖੀ ਸਰਕਾਰ ਤੋਂ?
ਆਸ ਤਾਂ ਬਹੁਤ ਰੱਖੀ ਹੈ ਮੈਡਮ, ਆਪਣੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਅਦਾਰੇ ਆ, ਮੈਂ ਹਰ ਜਗ੍ਹਾ ਆਪਣਾ ਨਾਮ ਦਰਜ ਕਰਾਇਆ ਵਾ, ਪਰ ਮੈਨੂੰ ਉੱਥੋਂ ਕੋਈ ਲੈਟਰ ਜਾਂ ਆਫਰ ਕੋਈ ਨਹੀਂ ਆਈ ਮੈਡਮ। ਨਾ ਕੋਈ ਸਰਕਾਰੀ ਐਮ ਐਲ ਏ ਜਾਂ ਐਮ ਪੀ ਨੇ ਹਰ ਵਾਰ ਬਣਨ ਤੋਂ ਪਹਿਲਾਂ ਕਹਿ ਦਿੰਦੇ ਤੁਹਾਡਾ ਕੁਛ ਕਰਾਂਗੇ ਜੀ, ਉਸ ਤੋਂ ਬਾਅਦ ਕੋਈ ਨਹੀਂ ਸੁਣਦਾ ਜੀ। ਇੱਥੋਂ ਤੱਕ ਮੈਡਮ ਜਦ ਆਪਣੇ ਬਾਦਲ ਸਾਹਿਬ ਸੀਗੇ ਮੁੱਖ ਮੰਤਰੀ, ਉਹਨਾਂ ਨੂੰ ਖੁਦ ਮਿਲਿਆ ਮੈਂ, ਉਹ ਵੀ ਕਹਿੰਦੇ ਬੇਟਾ ਕੁਛ ਕਰਾਂਗੇ, ਬਸ ਉਹ ਵੀ ਇੱਕ ਲਾਰਾ ਲਾ ਕੇ ਚਲੇ ਗਏ, ਮੁੜ ਕੇ ਉਹਨਾਂ ਨੇ ਨਹੀਂ ਪੁੱਛਿਆ ਜੀ। ਮੇਰੇ ਡਾਕੂਮੈਂਟ ਸਾਰੇ ਲੈ ਲਏ ਸੀ ਉਹਨਾਂ ਨੇ, ਜੋ ਵੀ ਮੇਰੇ ਸਰਟੀਫਿਕੇਟ ਕੁਆਲੀਫਿਕੇਸ਼ਨ ਦੇ ਸੀ, ਪਰ ਕੋਈ ਮਦਦ ਨਹੀਂ ਹੋਈ ਮੈਡਮ।
ਸਰ, ਤੁਸੀਂ ਇਸ ਹਾਲਤ ਚੋਂ ਤੇ ਘਰੇ ਮਾਂ-ਬਾਪ ਵੀ ਬਿਮਾਰ ਆ, ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਆ ਮੈਡਮ ਉਹਨਾਂ ਦਾ ਦਵਾਈ ਬੂਟੀ ਉਹਨਾਂ ਨੂੰ ਦਵਾ ਕੇ ਦੇ ਕੇ ਘਰੋਂ ਫਿਰ ਆ ਜਾਂਦਾ ਸੁਬਾਹ ਮੈਂ ਜਲਦੀ ਇੱਥੇ ਦੁਕਾਨ 'ਤੇ, ਸ਼ਾਮ ਨੂੰ ਮੈਂ ਫਿਰ ਸੱਤ ਅੱਠ ਵਜੇ ਚਲੇ ਜਾਂਦਾ ਜੀ।
ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ?
ਬਾਕੀ ਦੋ ਬ੍ਰਦਰ ਨੇ ਵੱਡੇ, ਭਾਬੀ ਨੇ, ਉਹ ਮਾੜਾ ਮੋਟਾ ਉਹਨਾਂ ਦੇ ਦੇਖਭਾਲ ਕਰਦੇ ਰਹਿੰਦੇ ਜੀ।
ਉਹ ਮਾੜੀ ਮੋਟੀ ਹੈਲਪ ਕਰਦੇ, ਬਾਕੀ ਮੈਂ ਕਰ ਦਿੰਦਾ ਜੀ।
ਜੀ। ਤਾਂ ਸਰ, ਜਿਵੇਂ ਕਿ ਆਹ ਹਾਲਾਤ ਆ ਤੁਹਾਡੇ, ਤਾਂ ਇਹ ਹਾਲਾਤ ਦੇ ਵਿੱਚ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਆ?
ਗੁਜ਼ਾਰਾ ਤਾਂ ਮੈਡਮ ਔਖਾ ਹੀ ਚੱਲਦਾ, ਤੁਹਾਨੂੰ ਪਤਾ ਹੀ ਆ ਕਿੰਨੀ ਮਹਿੰਗਾਈ ਆ, ਹਰ ਚੀਜ਼ ਦਾ ਰੇਟ ਆਏ ਦਿਨ ਵੱਧਦਾ ਰਹਿੰਦਾ ਜੀ। ਤੋ ਜੋ ਵੀ ਇੱਥੋਂ ਆਮ ਆਮਦਨ ਹੋ ਜਾਂਦੀ ਆ, ਉਹਨਾਂ ਨਾਲ ਗੁਜ਼ਾਰਾ ਕਰੀ ਜਾਂਦੇ ਹਾਂ ਜੀ ਔਖੇ ਸੌਖੇ।
ਟੈਨਸ਼ਨ ਨਹੀਂ ਹੁੰਦੀ ਇਹਨਾਂ 'ਚ?
ਕਦੇ ਕਦੇ ਹੋ ਜਾਂਦੇ ਆ ਮੈਡਮ, ਫਿਰ ਜਾਂ ਕੰਮ 'ਚ ਲੱਗ ਜਾਂਦਾ, ਫਿਰ ਟੈਨਸ਼ਨ ਭੁੱਲ ਜਾਂਦਾ।
ਇੰਨੀ ਹਿੰਮਤ ਕਿੱਥੋਂ ਲੈ ਕੇ ਆਏ ਹੋ ਤੁਸੀਂ?
ਮੈਂ ਤਾਂ ਮੈਡਮ ਮੇਰੀ ਸ਼ੁਰੂ ਤੋਂ ਆਦਤ ਸੀ, ਮੈਂ ਜ਼ਿਆਦਾ ਬੈਠਿਆ ਨਹੀਂ, ਮੈਂ ਪੜ੍ਹਦੇ ਮੌਕੇ ਵੀ ਕੁਛ ਨਾ ਕੁਛ ਕੰਮ ਕਰਦਾ ਰਿਹਾ ਮੈਡਮ, ਛੋਟਾ ਮੋਟਾ ਪਾਰਟ ਟਾਈਮ।
ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਇੱਥੋਂ?
ਇਹ ਤਾਂ ਮੈਡਮ ਕੋਈ ਜ਼ਿਆਦਾ ਨਹੀਂ, ਕੁਛ ਆਪਣਾ ਗੁਜ਼ਾਰੇ ਜੋਗਾ ਜੋ ਵੀ ਚਾਰ ਪੰਜ ਸੌ ਬਣ ਜਾਏ ਬਣ ਜਾਏ।
ਪਾਪਾ ਕੀ ਕਰਦੇ ਆ ਤੁਹਾਡੇ?
ਪਾਪਾ ਪਹਿਲਾਂ ਮੈਡਮ ਹਾਲੇ ਡਰਾਈਵਰੀ ਕਰਦੇ ਸੀਗੇ, ਉਹ ਵੀ ਹੁਣ ਹਾਰਟ ਦੇ ਪੇਸ਼ੈਂਟ ਆ, ਹੁਣ ਫਰੀ ਨੇ, ਹਾਲੇ ਕੁਛ ਨਹੀਂ ਕਰਦੇ ਹੁਣ।
ਤਾਂ ਸਰ, ਜਿਵੇਂ ਕਿ ਬਾਕੀ ਲੋਕ ਹੁੰਦੇ ਆ, ਜਦੋਂ ਦੇਖਦੇ ਆ ਸਾਰੇ ਭੱਜਦੇ ਆ, ਤੁਰਦੇ ਆ, ਤਾਂ ਆਪ ਨੂੰ ਨਹੀਂ ਲੱਗਦਾ ਕਿ ਕਾਸ਼ ਮੈਂ ਵੀ ਤੁਰ ਸਕਦਾ, ਮੈਂ ਵੀ ਲੋਕਾਂ ਵਾਂਗੂ, ਆਮ ਇਨਸਾਨ ਵਾਂਗੂ ਜ਼ਿੰਦਗੀ ਜਿਉ ਸਕਦਾ?
ਹੁੰਦਾ ਮੈਡਮ, ਫੀਲ ਜਿਹਾ ਤਾਂ ਬਹੁਤ ਹੁੰਦਾ, ਪਰ ਬਥੇਰਾ ਮੈਡਮ ਇੱਧਰ ਉੱਧਰ, ਮੰਮੀ ਡੈਡੀ ਜਦ ਠੀਕ ਠਾਕ ਸੀ, ਉਹਨਾਂ ਨੇ ਬਥੇਰੀ ਇਲਾਜ ਦੀ ਕੋਸ਼ਿਸ਼ ਕਰੀ, ਪਰ ਨਹੀਂ ਠੀਕ ਹੋਇਆ। ਹੁਣ ਜਿੱਦਾਂ ਜ਼ਿੰਦਗੀ ਆ ਗੁਜ਼ਾਰਨੀ ਪੈਂਦੀ ਹੈ ਮੈਡਮ। ਤਕਲੀਫ ਜੀ ਤਾਂ ਕਦੇ ਕਦੇ ਮਨ ਉਦਾਸ ਜ਼ਿਆਦਾ ਹੁੰਦਾ ਵੀ ਕਾਸ਼ ਮੈਂ ਚੱਲਦਾ ਫਿਰਦਾ ਹੁੰਦਾ, ਵੀ ਮੈਂ ਸਭ ਕੁਛ ਕਰ ਸਕਦਾ।
ਜੇ ਠੀਕ ਹੁੰਦੇ ਤਾਂ ਕੀ ਕਿਵੇਂ ਦੀ ਜ਼ਿੰਦਗੀ ਹੁੰਦੀ ਤੁਹਾਡੀ?
ਫਿਰ ਇਹਦੇ ਨਾਲੋਂ ਜ਼ਿਆਦਾ ਬੈਟਰ ਹੁੰਦੀ ਮੈਡਮ, ਚੱਲਦਾ ਫਿਰਦਾ ਹੁੰਦਾ, ਕੋਈ ਵਧੀਆ ਜੋਬ ਪ੍ਰਾਈਵੇਟ ਕਿਤੇ ਵੀ ਕਰ ਸਕਦਾ ਸੀਗਾ। ਹੁਣ ਪ੍ਰਾਈਵੇਟ ਜੋਬ ਤੁਹਾਨੂੰ ਪਤਾ ਇੱਦਾਂ ਹੈਂਡੀਕੈਪ ਹੋਣ ਕਰਕੇ ਕੋਈ ਦਿੰਦਾ ਨਹੀਂ ਜੋਬ ਜੀ।
ਇਸ ਹਾਲਤ ਦੇ ਵਿੱਚ ਕੰਮ ਕਰਦੇ ਹੋ, ਲੋਕਾਂ ਤੋਂ ਕੀ ਕੀ ਸੁਣਨ ਨੂੰ ਮਿਲਦਾ?
ਲੋਕਾਂ ਦੇਖੋ ਜੀ ਕੁਝ ਨਹੀਂ ਸੁਣਨ ਨੂੰ ਮਿਲਦਾ, ਫਿਰ ਵੀ ਕੋਈ ਕੋਈ ਇਤਰਾਜ਼ ਜਿਹਾ ਕਰ ਦਿੰਦਾ ਵੀ ਇਹ ਮੁੰਡਾ ਕੰਮ ਯਾਰ ਕਰਦਾ। ਕੋਈ ਬੰਦੇ ਅੱਛੇ ਵੀ ਆ ਜੋ ਕਹਿੰਦੇ ਆ ਸ਼ਾਬਾਸ਼ ਤੂੰ ਮਿਹਨਤ ਕਰਦਾ ਜੀ।
ਇਸ ਹਾਲਤ ਦੇ ਵਿੱਚ ਕੰਮ ਕਰਦੇ ਹੋ ਤਾਂ ਕੀ ਸਪੋਰਟ ਕੌਣ-ਕੌਣ ਕਰਦਾ ਆ?
ਸਪੋਰਟ ਤਾਂ ਮੇਰੇ ਮੰਮੀ ਡੈਡੀ ਨੇ ਜੀ ਅਤੇ ਮੇਰੇ ਚਾਚਾ ਜੀ ਹੁੰਦੇ ਨਾਲ, ਉਹ ਜੋ ਮੇਰੀ ਹੈਲਪ ਕਰਦੇ ਰਹਿੰਦੇ ਇਸ ਕੰਮ ਵਿੱਚ।
ਜਿਵੇਂ ਕਿ ਹੁੰਦਾ ਆ ਬੰਦੇ ਦੀ ਜ਼ਿੰਦਗੀ 'ਚ ਮਾਂ-ਬਾਪ ਤੋਂ ਬਾਅਦ ਯਾਰ ਦੋਸਤ ਹੁੰਦੇ ਨਾਲ, ਤਾਂ ਆਪਣੇ ਯਾਰ ਦੋਸਤਾਂ ਬਾਰੇ ਕੀ ਕਹਿਣਾ ਚਾਹੋਗੇ?
ਯਾਰ ਦੋਸਤ ਵਧੀਆ ਮੈਡਮ ਮੈਡਮ ਮੇਰੇ ਪੰਜ ਛੇ ਯਾਰ ਦੋਸਤ ਆ ਬਸ, ਉਸ ਤੋਂ ਜ਼ਿਆਦਾ ਨਹੀਂ। ਉਹ ਵੀ ਮੇਰੀ ਕਾਫੀ ਮਦਦ ਕਰਦੇ, ਹੈਲਪ ਕਰਦੇ ਆ।
ਔਖੇ ਵੇਲੇ ਸਾਥ ਦਿੰਦੇ ਆ ਤੁਹਾਡਾ?
ਹਾਂਜੀ ਹਾਂਜੀ, ਮੈਨੂੰ ਕਿਤੇ ਆਉਣਾ ਜਾਣਾ ਹੁੰਦਾ, ਉਹ ਆਪਣੀ ਬਾਈਕ ਜਾਂ ਗੱਡੀ ਗੁੱਡੀ 'ਤੇ ਮੈਨੂੰ ਲੈ ਜਾਂਦੇ ਜੀ। ਕਾਫੀ ਮਦਦ ਕਰਦੇ ਆ ਮੇਰੀ ਹਰ ਤਰ੍ਹਾਂ ਦੀ ਮੈਡਮ।
ਤਾਂ ਸਰ, ਜਾਣਾ ਔ- ਆਉਣਾ ਔਖਾ ਨਹੀਂ ਲੱਗਦਾ? ਇੱਥੋਂ ਕਿਵੇਂ ਜਾਂਦੇ ਹੋ?
ਇੱਥੋਂ ਮੈਡਮ ਆਪਣੇ ਚਾਚਾ ਜੀ ਹੁੰਦੇ ਮੇਰੇ ਨਾਲ, ਤੁਹਾਨੂੰ ਦੱਸਿਆ ਨਾ ਵੀ ਉਹ ਹੈਲਪ ਕਰਦੇ ਆ, ਉਹਨਾਂ ਨਾਲ ਆ ਜਾਂਦਾ, ਚਲੇ ਜਾਂਦਾ, ਜਾਂ ਮੇਰੇ ਯਾਰ ਦੋਸਤ ਹੁੰਦਾ।
ਸਰ, ਅੱਜ ਕੱਲ੍ਹ ਤਾਂ ਨੌਜਵਾਨ ਕੁਛ ਛੋਟੀ ਮੋਟੀ ਕੋਈ ਚੀਜ਼ ਹੋ ਜੇ, ਉਸ 'ਚ ਹੀ ਆਸ ਛੱਡ ਦਿੰਦੇ ਨੇ, ਵੀ ਸਾ- ਇੱਕ ਨਾ ਕਾਮਯਾਬੀ ਨੂੰ ਦੇਖ ਕੇ ਛੱਡ ਦਿੰਦੇ ਆ ਕਿ ਸਾਡੇ ਤੋਂ ਕੁਛ ਨਹੀਂ ਹੋਣਾ, ਪਰ ਤੁਸੀਂ ਆਸ ਨਹੀਂ ਛੱਡੀ, ਇਹਦੇ ਪਿੱਛੇ ਕੀ ਰਾਜ਼ ਆ?
ਇਹ ਬਸ ਮੈਡਮ ਸ਼ੁਰੂ ਤੋਂ ਹੀ ਆਦਤ ਸੀ ਮੇਰੀ ਬਈ ਕੰਮ ਕਰਨ ਦੀ ਅਤੇ ਪੜ੍ਹਨ ਦੀ। ਪੜ੍ਹਨ 'ਚ ਜਿੰਨਾ ਮੈਡਮ ਪੜ੍ਹ ਸਕਿਆ, ਮੈਂ ਬਾਰਾਂ ਤੱਕ ਪੜ੍ਹਿਆ। ਫਿਰ ਕੁਛ ਕਾਲਜ ਕੂਲਜ ਦੂਰ ਹੋਣ ਕਰਕੇ, ਪੈਸੇ ਦੇ ਨਾ ਹੋਣ ਕਾਰਨ ਉਹ ਮੈਂ ਜ਼ਿਆਦਾ ਪੜ੍ਹਾਈ ਕਰ ਨਹੀਂ ਸਕਿਆ ਅਤੇ ਬੀ ਏ ਮੈਂ ਫਸਟ ਈਅਰ ਵਿੱਚ ਹੀ ਛੱਡਤੀ ਸੀਗੀ ਪੈਸੇ ਦੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੈਂ ਇਹੀ ਕਰਦਾ ਜੀ, ਸਾਡੇ ਵਰਗੇ ਬੰਦਿਆਂ ਦਾ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਜੀ ਅਤੇ ਕੋਈ ਦੇਖ ਕੇ ਉਹਨਾਂ ਨੂੰ ਛੋਟੀ ਮੋਟੀ ਜਿੱਦਾਂ ਦੀ ਕੁਆਲੀਫਿਕੇਸ਼ਨ ਹੈ, ਜੋਬ ਦੇਣੀ ਚਾਹੀਦੀ ਉਹਨਾਂ ਨੂੰ ਪਹਿਲ ਦੇ ਆਧਾਰ।